ਬੜਾ ਚੰਗਾ ਲੱਗਿਆ ਇਸ ਤੱਕ ਦਾ ਗੁਰਦੁਆਰਾ। ਅੱਜ ਸਾਵਣ ਵੀ ਹੈ, ਸਾਵਣ ਦੇ ਕਵੀ ਦਰਬਾਰ ਹੈ ਸਾਲਾਨਾ, ਪਰ ਮੇਰਾ ਵਿਸ਼ਾ ਇਸ ਸਾਵਣ ਨਹੀਂ ਹੈ। ਕਵਿਤਾ ਹੈ, ਚੰਗਾ ਫਿਰ ਤੇਰੀ ਸਾਡੀ ਟੁੱਟੀ ਸਹੀ। ਚੰਗਾ ਫਿਰ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ, ਜਿੰਦ ਸ਼ਰੇ ਬਾਜ਼ਾਰ ਲੁੱਟੀ ਏ ਤਾਂ ਲੁੱਟੀ ਸਹੀ। ਚਲੋ, ਇੱਕ ਕੰਮ ਤਾਂ ਚੰਗਾ ਹੋਇਆ, ਮਜ਼ਬੂਤ ਨਹੀਂ ਸੀ ਇਸ਼ਕ ਸਾਡਾ, ਗੰਢ ਪਿਆਰ ਦੀ ਸਾਡੀ ਕੱਚੀ ਏ ਤਾਂ ਕੱਚੀ ਸਹੀ। ਚਲ ਚੰਗਾ, ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਕੀ ਹੋਇਆ ਜੇ ਆਪਾਂ ਇੱਕ ਨਹੀਂ, ਪਿਆ ਵਿਚਾਰਾਂ ਦਾ ਤਾਂ ਕੋਈ ਪਿੱਕ ਨਹੀਂ। ਅਸੀਂ ਤੈਨੂੰ ਆਪਣਾ ਬਣਾਉਣਾ ਚਾਹੁੰਦੇ ਸੀ, ਅਸੀਂ ਤੈਨੂੰ ਆਪਣਾ ਬਣਾਉਣਾ ਚਾਹੁੰਦੇ ਸੀ, ਤੈਨੂੰ ਆਇਆ ਬਣਨਾ ਨਾ ਕੁੜੇ ਸਾਡਾ। ਤੰਦ ਪਿਆਰ ਦੀ ਸਾਡੀ ਕੱਚੀ ਏ ਤਾਂ ਕੱਚੀ ਸਹੀ। ਚੰਗਾ ਫਿਰ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਤੂੰ ਦੌਲਤ ਸ਼ੋਹਰਤ ਚਾਹੁੰਦੀ ਏਂ, ਤੂੰ ਦੌਲਤ ਸ਼ੋਹਰਤ ਚਾਹੁੰਦੀ ਏਂ, ਮੇਰੇ ਕੋਲ ਤਾਂ ਆਪਣੀ ਪਹਿਚਾਣ ਵੀ ਨਹੀਂ। ਤੂੰ ਮਾਲਕ ਏਂ ਕੋਠੀਆਂ ਕਾਰਾਂ ਦੀ, ਤੂੰ ਮਾਲਕ ਐਂ ਕੋਠੀਆਂ ਕਾਰਾਂ ਦੀ, ਮੇਰੀ ਆਪਣੀ 2 ਗਜ ਕੁੱਲੀ ਵੀ ਨਹੀਂ। ਚੱਲ ਤੇਰੀ ਨੋਟਾਂ ਵਾਲੀ ਕੰਧ ਉੱਚੀ ਏ ਤਾਂ ਉੱਚੀ ਸਹੀ। ਚੰਗਾ ਫਿਰ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਤੇਰੀ ਵੱਡੀ ਡਿਗਰੀ ਕਾਲਜ ਵਾਲੀ, ਤੇਰੀ ਵੱਡੀ ਡਿਗਰੀ ਕਾਲਜ ਵਾਲੀ, ਸੁਣਿਆ ਹੁਣ ਯੂਨੀ ਦੇ ਵਿੱਚ ਜਾਨੀ ਐਂ। ਮੇਰਾ ਬਾਪ ਮਰ ਗਿਆ ਨਿੱਕਿਆਂ ਦਾ, ਮੇਰੀ ਜ਼ਿੰਮੇਵਾਰੀ ਵੀ ਬਣਦੀ ਭਾਰੀ ਏ। ਮੇਰੀ ਪੜ੍ਹਾਈ ਵਿੱਚੇ ਛੁੱਟੀ ਏ ਤਾਂ ਛੁੱਟੀ ਸਹੀ। ਚੰਗਾ ਫਿਰ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਸ਼ੌਕ ਤੇਰਾ ਵਰਲਡ ਟੂਰ ਕਰਨੇ ਦਾ, ਸ਼ੌਕ ਤੇਰਾ ਵਰਲਡ ਟੂਰ ਕਰਨੇ ਦਾ, ਮੇਰਾ ਬਾਪ ਪਾਪੀ ਪੇਟ ਭਰਨੇ ਦਾ। ਤੂੰ ਅੰਬਰੀਂ ਉੱਡਦੀ ਤਿਤਲੀ ਏਂ, ਤੂੰ ਅੰਬਰੀਂ ਉੱਡਦੀ ਤਿਤਲੀ ਏਂ, ਮੈਂ ਰਾਹੀ ਭਟਕਿਆਂ ਮੰਜ਼ਲਾਂ ਦਾ। ਮੇਰੀ ਮੰਜ਼ਲ ਹੱਥ ਚੋਂ ਛੁੱਟੀ ਏ ਤਾਂ ਛੁੱਟੀ ਸਹੀ। ਚੰਗਾ ਫਿਰ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਤੈਨੂੰ ਮਾਣ ਹੈ ਰੂਪ ਰੁਪਈਆਂ ਦਾ, ਤੈਨੂੰ ਮਾਣ ਹੈ ਰੂਪ ਰੁਪਈਆਂ ਦਾ, ਮੈਨੂੰ ਝੋਰਾ ਦੁੱਖੜਿਆਂ ਮੇਰਿਆਂ ਦਾ। ਤੂੰ ਮਿਲਣਾ ਨਹੀਂ ਇਹ ਪਤਾ ਮੈਨੂੰ, ਤੂੰ ਮਿਲਣਾ ਨਹੀਂ ਇਹ ਪਤਾ ਮੈਨੂੰ, ਤੂੰ ਰਾਣੀ ਤੇ ਕੀ ਮੇਲ ਫਕੀਰੀਆਂ ਦਾ। ਸਾਡੇ ਹੱਥ ਕਾਸਾ ਕਿਸਮਤ ਫੁੱਟੀ ਸਹੀ। ਚੰਗਾ ਫਿਰ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਆਖਰੀ ਬੰਦ ਹੈ ਜੀ। ਰੀਝ ਰਹੂ ਸਦਾ ਤੈਨੂੰ ਪਾਉਣੇ ਦੀ, ਰੀਝ ਰਹੂ ਸਦਾ ਤੈਨੂੰ ਪਾਉਣੇ ਦੀ, ਨਹੀਂ ਮੁੱਕਣੀ ਤਲਬ ਤੈਨੂੰ ਚਾਹੁਣੇ ਦੀ। ਤੂੰ ਮਿਲੇ ਚਾਹੇ ਨਾ ਮਿਲੇ, ਰਹੂ ਰਾਜ਼ ਇਹ। ਤੂੰ ਮਿਲੇ ਚਾਹੇ ਨਾ ਮਿਲੇ, ਰਹੂ ਰਾਜ਼ ਇਹ। ਚਾਬੀ ਰੱਬ ਹੱਥ ਇਸ ਜਿੰਦ ਪਰਾਹੁਣੇ ਦੀ। ਸਾਹਾਂ ਦੀ ਡੋਰ ਕੀ ਰੱਸੀ ਟੁੱਟੀ ਏ ਤਾਂ ਟੁੱਟੀ ਸਹੀ। ਚੰਗਾ ਤੇਰੀ ਸਾਡੀ ਟੁੱਟੀ ਏ ਤਾਂ ਟੁੱਟੀ ਸਹੀ। ਚੰਗਾ।
ਹਾਂਜੀ।
ਸਰਦਾਰ ਦੀ ਨਹੁੰ ਸਾਡੀ ਨੇ ਪੜ੍ਹੀ ਹੈ।
ਭਾਜੀ, ਕਿਉਂ ਕੱਟ ਪਾਉਣੀ?